ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਨਾਲ ਕੋਈ ਵਲੌਗ ਨਹੀਂ ਸ਼ੇਅਰ ਕਰ ਰਹੀ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਆਪਣੀ youtubejourney। ਮੈਂ ਕਿੱਥੋਂ youtube ਸ਼ੁਰੂ ਕਰੀ, ਕਿਹੜੇ ਸਾਲ ਵਿੱਚ ਕਰੀ, ਕਿਉਂ ਕਰੀ, ਕੀ ਕਾਰਨ ਬਣਿਆ ਤੇ ਹੁਣ ਤੱਕ ਦਾ ਮੇਰਾ youtube ਦਾ ਸਫ਼ਰ ਕਿਵੇਂ ਰਿਹਾ ਹਨਾ। ਕਿਉਂਕਿ ਆਪਾਂ ਜਦੋਂ youtube videos ਦੇਖਦੇ ਹਾਂ, ਆਪਾਂ ਨੂੰ ਐਂ ਲੱਗਦਾ ਵੀ ਇਹ ਤਾਂ ਬਹੁਤ ਸੌਖਾ, youtube ਤੇ ਆਓ, ਤੁਸੀਂ ਵੀਡੀਓ ਦਿਓ ਤੇ ਠੀਕ ਹੈ। ਆਪਾਂ ਨੂੰ ਸਭ ਕੁਝ ਦੇਖਣ ਨੂੰ ਸੌਖਾ ਲੱਗਦਾ ਵੀ ਇਹ ਤਾਂ ਕੰਮ ਸੌਖਾ ਹੀ ਹੈ, ਪਰ youtube ਤੇ ਆਉਣਾ, ਆਪਣੇ ਵੀਡੀਓਜ਼ ਲਈ, ਆਪਣੇ ਕੰਮ ਲਈ ਕੰਸਿਸਟੈਂਟ ਰਹਿਣਾ, ਰੈਗੂਲਰ ਵੀਡੀਓਜ਼ ਦੇਣੀਆਂ, ਆਪਣੇ ਕੰਮ ਵਿੱਚ ਕੰਸਿਸਟੈਂਟ ਰਹਿਣਾ, ਚਾਹੇ ਤੁਸੀਂ ਰੋਜ਼ ਵੀਡੀਓ ਅਪਲੋਡ ਨਹੀਂ ਕਰ ਰਹੇ youtube ਤੇ, ਹਫ਼ਤੇ 'ਚ 2 ਜਾਂ 3 ਵਾਰ ਕਰ ਰਹੇ ਹੋ, ਪਰ ਫਿਰ ਵੀ ਤੁਹਾਡੇ ਦਿਮਾਗ ਵਿੱਚ ਬੈਕਗਰਾਉਂਡ ਤੇ ਉਹ ਕਿਤੇ ਨਾ ਕਿਤੇ ਦਿਮਾਗ ਵਿੱਚ ਥੋੜ੍ਹਾ ਕੰਮ ਚੱਲ ਰਿਹਾ ਹੁੰਦਾ। ਔਰ ਡੇਲੀ ਵਲੋਗਿੰਗ ਕਰਨੀ ਤਾਂ ਬਹੁਤ ਮੁਸ਼ਕਲ ਹੈ, ਡੇਲੀ ਕੰਟੈਂਟ ਦੇਣਾ, daily video shoot, editing, everything ਹੈ ਨਾ, ਮੁਸ਼ਕਲ ਕੰਮ ਹੈ, ਦੇਖਣ ਨੂੰ ਬਹੁਤ ਸੌਖਾ ਲੱਗਦਾ। ਅੱਜ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰੂੰ ਮੈਂ youtube ਕਿੱਥੋਂ ਸ਼ੁਰੂ ਕਰੀ, ਕਿਉਂ ਕਰੀ, ਕਿਵੇਂ ਮੈਂ youtube ਦੀ ਲਾਈਨ ਵਿੱਚ ਆਈ। ਮੈਂ youtube ਸ਼ੁਰੂ ਕਰੀ ਸੀ 2020 ਵਿੱਚ, 2020 ਵਿੱਚ, ਜਦੋਂ ਕੋਵਿਡ ਆਇਆ ਸੀ, ਲੋਕਡਾਊਨ ਲੱਗਿਆ ਸੀ, ਉਦੋਂ ਸ਼ੁਰੂ ਕਰੀ। ਸਕੂਲ ਬੰਦ ਸੀ ਬੱਚਿਆਂ ਦੇ ਅਤੇ ਬੱਚੇ ਘਰੇ ਸੀ, ਔਨਲਾਈਨ ਕਲਾਸਿਸ ਲੱਗਦੀਆਂ ਸੀ ਘਰੇ। ਆਪਾਂ ਲੇਡੀਜ਼ ਉਦੋਂ ਬਹੁਤ ਕੁਕਿੰਗ ਕਰਨ ਲੱਗ ਗਏ ਸੀ ਕਿਉਂਕਿ ਬਾਜ਼ਾਰ ਬੰਦ ਸੀ, ਬਾਹਰਲਾ ਖਾਣਾ ਬੰਦ ਸੀ, ਹੈ ਨਾ। ਫਿਰ ਆਪਾਂ ਨੂੰ ਕਰੇਵਿੰਗਸ ਤਾਂ ਹੁੰਦੀਆਂ ਨੇ ਕਿ ਕੁਛ ਬਣਾ ਕੇ ਖਾਈਏ ਚਲੋ, ਔਰ ਐਂ ਵੀ ਹੁੰਦਾ ਵੀ ਚਲੋ ਘਰੇ ਟਾਈਮ ਪਾਸ ਹੋ ਜੂ, ਬੱਚੇ ਡਿਮਾਂਡ ਵੀ ਕਰਦੇ ਨੇ ਆਹ ਬਣਾ ਲਓ, ਅੱਜ ਆਹ ਬਣਾ ਲਓ, ਅਤੇ ਹਰ ਰੋਜ਼ ਕੁਛ ਨਾ ਕੁਛ ਬਣਦਾ ਸੀ ਘਰੇ। ਡੇਲੀ ਇੱਕ ਖਾਣੇ ਤੋਂ ਅਲੱਗ ਰੈਸਪੀ ਇੱਕ ਜ਼ਰੂਰ ਹੁੰਦੀ ਹੁੰਦੀ ਸੀਗੀ ਅਤੇ ਮੈਂ ਵੀ ਰੋਜ਼ ਬਣਾਉਂਦੀ ਸੀ ਬੱਚਿਆਂ ਦੀ, ਸਾਰੀ ਫੈਮਿਲੀ। ਅਤੇ ਮੈਨੂੰ ਬੱਚੇ ਕਹਿੰਦੇ, ਮੰਮਾ ਤੁਸੀਂ youtube ਕਿਉਂ ਨਾ ਸ਼ੁਰੂ ਕਰ ਲਓ? ਮੈਂ ਕਿਹਾ ਨਹੀਂ, ਵੀ ਮੈਂ ਯੈਸ ਨਹੀਂ ਸੀ ਮੇਰੀ youtube ਲਈ, ਕਿਉਂਕਿ ਮੈਨੂੰ ਨੌਲੇਜ ਨਹੀਂ ਸੀ youtube ਦੀ, ਨਾ ਮੈਨੂੰ ਵੀਡੀਓ ਸ਼ੂਟ ਕਰਨੀ ਆਉਂਦੀ ਸੀ, ਨਾ ਮੈਨੂੰ ਐਡੀਟਿੰਗ ਆਉਂਦੀ ਸੀ, ਲਾਈਕ ਮੈਨੂੰ ABC ਵੀ ਨਹੀਂ ਆਉਂਦੀ ਸੀ youtube। YouTube ਹੁੰਦਾ ਕੀ, ਸਿਰਫ ਇੱਕ ਮੈਨੂੰ ਵੀਡੀਓ ਦੇਖਣੀ ਆਉਂਦੀ ਸੀ youtube 'ਤੇ ਖੋਲ੍ਹ ਕੇ, ਬਸ that's all. ਇਸ ਤੋਂ ਬਿਨਾਂ ਮੈਨੂੰ ਕੋਈ ਨੌਲੇਜ ਨਹੀਂ ਸੀ, ਐਂ ਕਹਿ ਲਓ ਜ਼ੀਰੋ ਨੌਲੇਜ ਸੀ youtube ਦੀ। ਅਤੇ ਬੱਚੇ ਕਹਿੰਦੇ ਵੀ ਨਹੀਂ ਮੰਮਾ ਅਸੀਂ ਕਰਾਂਗੇ, ਸਾਰਾ ਕੁਛ ਅਸੀਂ ਕਰਾਂਗੇ, ਤੁਸੀਂ ਸਿਰਫ ਰੈਸਪੀ ਬਣਾਉਣੀ ਹੈ, ਵੀਡੀਓ ਸ਼ੂਟ ਵੀ ਅਸੀਂ ਕਰਾਂਗੇ, ਐਡੀਟਿੰਗ ਵੀ ਕਰਾਂਗੇ, ਸਭ ਕੁਛ ਕਰਾਂਗੇ, ਤੁਹਾਡਾ ਚੈਨਲ ਨਾ ਬਣਾ ਦਈਏ। ਅਤੇ ਮੈਂ ਕਿਹਾ ਵੀ ਨਹੀਂ। ਅਤੇ ਉਸ ਟਾਈਮ ਨਾ ਮੇਰੇ ਕੋਲ ਬਹੁਤ ਜ਼ਿਆਦਾ ਵਧੀਆ ਬਰਤਨ ਵੀ ਨਹੀਂ ਸੀ, ਕਿਉਂਕਿ ਅਸੀਂ ਉਸ ਟਾਈਮ ਬਠਿੰਡੇ ਰਹਿੰਦੇ ਸੀ, ਕੁਛ ਸਾਲਾਂ ਲਈ ਅਸੀਂ ਬਠਿੰਡੇ ਸ਼ਿਫਟ ਹੋ ਗਏ ਸੀਗੇ ਅਤੇ ਕੋਵਿਡ ਕਰਕੇ ਸਾਨੂੰ ਇੱਥੇ ਆਪਣੇ ਪਿੰਡ ਆਉਣਾ ਪੈ ਗਿਆ, ਕਿਉਂਕਿ ਦਵਿੰਦਰ ਖੇਤੀ ਕਰਦੇ ਸੀ, ਅਪ੍ਰੈਲ ਵਿੱਚ ਫਿਰ ਫਸਲ ਵੱਢਣੀ ਸੀ ਕਣਕ ਦੀ ਅਤੇ ਲੋਕਡਾਊਨ ਲੱਗ ਗਿਆ ਸੀ, ਫਿਰ ਉੱਥੇ ਕਿਉਂ ਫਾਲਤੂ ਦਾ ਰੈਂਟ ਦੇਣਾ ਸੀ, ਇੱਥੇ ਆ ਗਏ ਸੀ। ਪਰ ਸਾਡਾ ਸਮਾਨ ਉੱਥੇ ਪਿਆ ਸੀਗਾ ਅਤੇ ਕੁਛ ਬਰਤਨ ਮੇਰੇ ਉੱਥੇ ਪਏ ਸੀ। ਮੈਂ ਬੱਚਿਆਂ ਨੂੰ ਐਂ ਵੀ ਕਿਹਾ ਵੀ ਮੇਰੇ ਕੋਲ ਵਧੀਆ ਭਾਂਡੇ ਨਹੀਂ ਹੈਗੇ, ਕੁਛ ਮੇਰੇ ਭਾਂਡੇ ਉੱਥੇ ਪਏ ਨੇ, ਕੁਛ ਮੇਰੇ ਉਰੇ ਪਏ ਨੇ, ਵੀ ਖਿੰਡਿਆ ਜਿਹਾ ਪਿਆ ਸਮਾਨ, ਮੇਰੇ ਕੋਲ ਭਾਂਡੇ ਵੀ ਨਹੀਂ ਹੈਗੇ ਵਧੀਆ। ਅਤੇ ਕਿਚਨ 'ਚ ਵੀ ਹਨੇਰਾ ਜਿਹਾ ਪੈਂਦਾ ਸੀ, ਬਹੁਤ ਵਧੀਆ ਕਿਚਨ ਨਹੀਂ ਸੀ ਉਦੋਂ, ਅਸੀਂ ਰੈਨੋਵੇਸ਼ਨ ਨਹੀਂ ਕਰੀ ਸੀ ਘਰ ਦੀ, ਅਤੇ ਵੀ ਠੀਕ ਨਹੀਂ ਹੈਗਾ। ਮੈਂ ਬਹਾਨੇ ਵੀ ਮੈਂ ਬਹੁਤ ਲਾਏ। ਮੈਂ ਫਿਰ ਬੱਚੇ ਕਹਿੰਦੇ ਨਹੀਂ ਮੰਮਾ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜਿਹਨੇ ਵੀਡੀਓ ਦੇਖਣੀ ਆ ਉਹ ਤੁਹਾਡਾ ਕੰਟੈਂਟ ਦੇਖੂ, ਤੁਹਾਡੀ ਰੈਸਪੀ ਦੇਖੂ, ਇਹੋ ਜਿਹਾ ਕੁਛ ਨਹੀਂ ਦੇਖਦਾ ਹੈਗਾ। ਅਤੇ ਚਲੋ ਐਂ ਕਰਦੇ ਕਰਾਉਂਦੇ ਯੈਸ ਹੋ ਗਈ, ਮੈਂ ਕਿਹਾ ਚਲੋ ਠੀਕ ਹੈ। ਫਿਰ ਪਹਿਲੀ ਰੈਸਪੀ ਸ਼ੂਟ ਕੀਤੀ ਸੀ ਆਲੂ ਟਿੱਕੀ ਦੀ।
ਬੱਚਿਆਂ ਨੇ ਮੈਨੂੰ ਗਾਈਡ ਕੀਤਾ, ਬਸ ਤੁਸੀਂ ਐਂ ਬਣਾਓ, ਐਂ ਕਰੋ। ਵੀਡੀਓ ਸ਼ੂਟ ਕਰ ਲਈ ਇਹਨਾਂ ਨੇ, ਮੈਂ ਰੈਸਪੀ ਬਣਾਤੀ, ਐਡੀਟਿੰਗ ਕਰਤੀ, ਮੰਮਾ ਤੁਸੀਂ ਐਂ ਵਾਇਸ ਓਵਰ ਕਰ ਦਿਓ, ਜਿਵੇਂ ਤੁਸੀਂ ਬੋਲਣਾ, ਜਿਵੇਂ ਤੁਸੀਂ ਕਿਸੇ ਨੂੰ ਦੱਸ ਰਹੇ ਹੁੰਦੇ ਹੋ ਵੀ ਐਂ ਕਰੋ ਬਣਾਉਣਾ, ਹੈ ਨਾ। ਚਲੋ ਠੀਕ ਹੈ। ਉਦੋਂ ਤਾਂ ਕੋਈ ਨੌਲੇਜ ਨਹੀਂ ਹੁੰਦੀ, ਸ਼ਾਇਦ ਮੈਂ ਬਹੁਤ ਗਲਤ ਤਰੀਕੇ ਨਾਲ ਬੋਲੀ ਹੋਵਾਂ, ਨਹੀਂ ਇੰਨਾ ਪਤਾ ਸੀਗਾ, ਕੌਨਫੀਡੈਂਸ ਵੀ ਨਹੀਂ ਹੁੰਦਾ ਆਪਾਂ ਨੂੰ। ਤੇ ਐਂ ਕਰਦੇ ਕਰਾਉਂਦੇ ਚਲੋ ਮੇਰੀ YouTube ਸ਼ੁਰੂ ਹੋ ਗਈ। ਮੈਂ ਰੋਜ਼ ਰੋਜ਼ ਵੀਡੀਓ, ਡੇਲੀ ਵੀਡੀਓ ਅਪਲੋਡ ਕਰਿਆ ਕਰਦੀ ਸੀ ਰੈਸਪੀ ਦੀ। ਤੇ ਕੁਛ ਦਿਨਾਂ ਬਾਅਦ, 15-20 ਦਿਨਾਂ ਬਾਅਦ ਮੇਰੀ ਬੈਕ ਪੇਨ ਇੰਨੀ ਜ਼ਿਆਦਾ ਸ਼ੁਰੂ ਹੋ ਗਈ, ਇੰਨੀ ਜ਼ਿਆਦਾ ਬੈਕ ਪੇਨ ਹੋਈ ਕਿ ਮੈਨੂੰ ਬੈੱਡ ਰੈਸਟ ਕਰਨਾ ਪਿਆ। ਤੇ ਫਿਰ ਮੇਰੀ ਵੀਡੀਓਜ਼ ਦੇ ਵਿੱਚ ਬ੍ਰੇਕ ਜਾਣ ਲੱਗ ਗਈ। 2 ਪਤਾ ਨਹੀਂ 3 ਦਿਨਾਂ ਬਾਅਦ ਮੈਂ ਇੱਕ ਰੈਸਪੀ ਦੀ ਵੀਡੀਓ ਪਾਉਂਦੀ ਹੁੰਦੀ ਸੀ। ਇੱਦਾਂ ਕਰਦੇ ਕਰਾਉਂਦੇ ਫਿਰ ਉਸ ਤੋਂ ਬਾਅਦ ਅਸੀਂ ਆ ਗਿਆ ਅੱਗੇ, ਮੈਂ ਸਪਟੈਂਬਰ ਸ਼ੁਰੂ ਕੀਤੀ ਸੀ YouTube, September, starting month of September 2020। ਤੇ ਸਪਟੈਂਬਰ ਗਿਆ, ਅਕਤੂਬਰ ਗਿਆ, ਨਵੰਬਰ ਦੇ ਲਾਸਟ ਵੀਕ ਵਿੱਚ ਅਸੀਂ ਘਰ ਦੀ ਰੈਨੋਵੇਸ਼ਨ ਸ਼ੁਰੂ ਕਰ ਲਈ। ਤੋੜ ਭੰਨ ਸ਼ੁਰੂ ਹੋ ਗਈ ਘਰ ਦੀ, ਜਿਹੜਾ ਕੁਛ ਭੰਨਣਾ ਤੋੜਨਾ ਸੀਗਾ ਮਿਸਤਰੀ ਲਾ ਲਏ। ਉਦੋਂ ਮੇਰੀ ਫੇਰ YouTube ਬੰਦ ਹੋ ਗਈ, ਕਿਉਂਕਿ ਕਿਚਨ ਦੀ ਵੀ ਤੋੜ ਭੰਨ ਹੋਈ ਸੀ। ਫਿਰ ਕਿਚਨ ਸਾਡੇ ਕੋਲ ਨਹੀਂ ਸੀ, ਬਾਹਰ ਵਾਲੇ ਕਿਚਨ ਵੀ ਆਫਟਰ ਰੈਨੋਵੇਸ਼ਨ ਤੋਂ ਬਾਅਦ ਹੀ ਬਣੀ ਆ, ਪਹਿਲਾਂ ਬਾਹਰ ਕਿਚਨ ਨਹੀਂ ਹੈਗੀ, ਸਿਰਫ ਅੰਦਰ ਕਿਚਨ ਸੀ, ਉਹ ਯੂਜ਼ ਕਰਦੇ ਸੀਗੇ। ਤੇ ਮੇਰੇ ਕੋਲ ਸਿਰਫ ਇੱਕ ਛੋਟਾ ਇੱਕ ਟੇਬਲ ਹੁੰਦਾ ਸੀ ਪ੍ਰੈਸ ਵਾਲਾ ਕਹਿ ਲਓ, ਜਿੱਥੇ ਹੁਣ ਸਾਡਾ ਪੂਜਾ ਰੂਮ ਹੈਗਾ, ਬਾਹਰ ਸਟੋਰ ਹੈ, ਉਹ ਵਾਲੇ ਰੂਮ ਵਿੱਚ ਇੱਕ ਟੇਬਲ ਲੱਗਿਆ ਸੀ, ਟੇਬਲ 'ਤੇ ਗੈਸ ਸਟੋਵ ਸੀਗਾ ਤੇ ਬਹੁਤ ਜ਼ਿਆਦਾ ਭਾਂਡੇ ਵੀ ਨਹੀਂ ਸੀ, ਉਨੇ ਕੁ ਭਾਂਡੇ ਅਸੀਂ ਬਾਹਰ ਰੱਖੇ ਸੀ ਜਿੰਨੇ ਕੁ ਅਸੀਂ ਯੂਜ਼ ਕਰਨੇ, ਕਿਉਂਕਿ ਕਿਚਨ ਹੈ ਨਹੀਂ ਸੀ, ਜਗ੍ਹਾ ਨਹੀਂ ਸੀ, ਹੈ ਨਾ। ਬਾਕੀ ਸਭ ਕੁਛ ਜਿਹੜਾ ਐਕਸਟਰਾ ਲੱਗਦਾ ਸਮਾਨ ਅਸੀਂ ਅੰਦਰ ਪੈਕ ਕਰਕੇ ਰੱਖਤਾ ਸੀਗਾ। ਕਿਚਨ ਹੈ ਨਹੀਂ ਸੀ, ਰੈਸਪੀ ਵੀ ਕਿਵੇਂ ਬਣੇ, ਕਿਵੇਂ ਸ਼ੂਟ ਹੋਵੇ, ਤੇ ਮਿਸਤਰੀ ਲੱਗੇ ਸੀ, ਕੋਈ ਹਾਲਤ ਨਹੀਂ ਸੀ ਘਰ ਦੀ ਕੋਈ ਰੈਸਪੀ ਸ਼ੂਟ ਹੋ ਪਾਊ, ਕੁਛ ਬਣ ਪਾਊਗਾ। ਤੇ ਕੋਈ ਇਸ ਤਰ੍ਹਾਂ ਟਾਈਮ ਚੱਲ ਪਿਆ। ਉਦੋਂ ਮੈਂ ਵੀਡੀਓਜ਼ ਬਿਲਕੁਲ ਬੰਦ ਕਰਤੀਆਂ YouTube ਤੋਂ, ਬਿਲਕੁਲ ਹੀ ਕਨੈਕਸ਼ਨ ਮੇਰਾ ਕੱਟ ਗਿਆ। ਚਲੋ ਉਸ ਤੋਂ ਬਾਅਦ ਫਿਰ 2021 ਵਿੱਚ April ਵਿੱਚ ਪਹਿਲਾਂ ਬਾਹਰ ਵਾਲੀ ਕਿਚਨ ਤਿਆਰ ਹੋਈ ਹੈ ਸਾਡੀ, ਅੰਦਰ ਵਾਲੀ ਉਸ ਤੋਂ ਬਾਅਦ ਵਿੱਚ ਹੋਈ ਹੈ। ਜੋ April 'ਚ ਬਾਹਰ ਵਾਲੀ ਕਿਚਨ ਤਿਆਰ ਹੋ ਗਈ, ਫਿਰ ਮੈਨੂੰ ਥੋੜ੍ਹਾ ਜਨੂਨ ਜਿਹਾ ਚੜ੍ਹਿਆ, ਜਨੂਨ ਆਇਆ, ਜੋਸ਼ ਆਇਆ ਨਾ ਕਿ ਮੈਂ ਵੀਡੀਓ ਸ਼ੂਟ ਕਰਾਂ, ਰੈਸਪੀ ਸ਼ੂਟ ਕਰਾਂ। ਉਦੋਂ ਫਿਰ ਮੈਂ ਸ਼ੁਰੂਆਤ ਕਰਤੀ ਆਪਣੀ ਰੈਸਪੀਸ ਦੀ। ਅਤੇ ਫਿਰ ਉਦੋਂ ਮੈਂ ਉਹ ਕਿਚਨ ਵਿੱਚ ਵੀ ਕਈ ਰੈਸਪੀਸ ਬਣਾਈਆਂ ਨੇ। ਉਦੋਂ ਕੰਟੀਨਿਊ ਹੋ ਗਈ ਸੀ ਮੇਰੀ ਰੈਸਪੀਸ ਬਣਾਉਣੇ। ਫਿਰ ਅੰਦਰ ਵਾਲੀ ਕਿਚਨ ਚੱਲ ਪਈ, ਫਿਰ ਮੈਂ ਰੈਸਪੀਸ ਦੇਣ ਲੱਗ ਗਈ। ਉਸ ਤੋਂ ਬਾਅਦ April, ਮਈ, ਜੂਨ, ਜੁਲਾਈ 2021 'ਚ, ਹਾਂਜੀ 2021 'ਚ ਰੈਗੂਲਰ ਵੀਡੀਓਜ਼ ਦੇ ਰਹੀ ਸੀ, ਯਾਨੀ ਮੈਂ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਰੈਸਪੀਸ ਕੁਛ ਨਾ ਕੁਛ ਅਪਲੋਡ ਕਰ ਰਹੀ ਸੀ ਆਪਣੇ ਚੈਨਲ 'ਤੇ। ਫਿਰ 2021 ਦੇ ਐਂਡ ਵਿੱਚ, ਦਸੰਬਰ ਵਿੱਚ, 2022 ਦੇ ਜਨਵਰੀ ਵਿੱਚ ਬੇਟੀ ਚਲੀ ਗਈ ਬਾਹਰ ਕੈਨੇਡਾ। ਤੇ ਉਦੋਂ ਉਸ ਤੋਂ ਬਾਅਦ ਫਿਰ ਮੈਨੂੰ ਲੱਗਦਾ ਮੇਰਾ 2-2.5 ਮਹੀਨਿਆਂ ਦਾ ਬ੍ਰੇਕ ਮੇਰੀ ਪਈ ਹੈ ਨਾ, ਕਿਉਂਕਿ ਫਿਰ ਕੁਛ ਤਾਂ ਸੋ ਤਿਆਰੀ ਵਿੱਚ ਬਿਜ਼ੀ ਹੋ ਗਈ, ਕੁਛ ਫਿਰ ਜੋ ਬੱਚੇ ਜਾਂਦੇ ਨੇ ਕੋਲੋਂ ਦਿਲ ਨਹੀਂ ਕਰਦਾ, ਦਿਲ ਨਹੀਂ ਲੱਗਦਾ ਹੈਗਾ। ਫਿਰ ਉਦੋਂ ਵੀ ਮੈਂ ਵੀਡੀਓਜ਼ ਨਹੀਂ ਪਾਈਆਂ ਹੈਗੀਆਂ। ਚਲੋ ਉਸ ਤੋਂ ਬਾਅਦ ਫਿਰ ਅੱਗੇ ਮਾਰਚ ਵਿੱਚ ਮੈਂ ਫੇਰ ਸ਼ੁਰੂ ਕਰ ਲਈ ਆਪਣੀ, ਇਸ ਤਰ੍ਹਾਂ ਬ੍ਰੇਕ ਲੈਂਦੀ ਗਈ ਵਿੱਚ ਵੀ, ਜਿਵੇਂ ਰੈਗੂਲਰ ਕੁਛ ਨਹੀਂ ਮੇਰੇ ਤੋਂ ਹੋਇਆ ਹੈਗਾ, ਕਿਉਂਕਿ ਆਪਾਂ ਨੂੰ ਇੰਨੀ ਨੌਲੇਜ ਵੀ ਹੁੰਦੀ ਨਹੀਂ ਅਤੇ ਕਈ ਵਾਰ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਆਪਣਾ ਦਿਲ ਨਹੀਂ ਕਰਦਾ।
ਅੱਗੇ ਮਾਰਚ ਪਤਾ ਨਹੀਂ April ਵਿੱਚ ਮੈਂ ਫੇਰ ਸ਼ੁਰੂ ਕਰ ਲਈ ਕੁਕਿੰਗ। April ਵਿੱਚ ਫਿਰ ਮੇਰਾ ਚੈਨਲ ਮੋਨੇਟਾਈਜ਼ ਹੋ ਗਿਆ 2022 ਵਿੱਚ, ਵਿਸਾਖੀ ਦੇ ਨੇੜੇ ਤੇੜੇ ਮੇਰਾ ਚੈਨਲ ਮੋਨੇਟਾਈਜ਼ ਹੋ ਗਿਆ। ਫਿਰ ਮੈਨੂੰ ਥੋੜ੍ਹਾ ਹੌਸਲਾ ਜਿਹਾ ਆਇਆ ਵੀ ਹੁਣ ਪੇਮੈਂਟ ਆਇਆ ਕਰੂਗੀ, ਹੁਣ ਮੈਂ ਵੀਡੀਓਜ਼ ਰੈਗੂਲਰ ਪਾਵਾਂ। ਮੈਨੂੰ ਬੱਚਿਆਂ ਨੇ ਕਿਹਾ, ਮੰਮਾ ਹੁਣ ਤੁਹਾਡੀ ਪੇਮੈਂਟ ਆਉਣ ਲੱਗੂਗੀ ਵੀ ਤੁਸੀਂ ਵੀਡੀਓਜ਼ ਰੈਗੂਲਰ ਪਾਓ, ਤੁਹਾਡਾ ਚੈਨਲ ਫਿਰ ਗਰੋ ਕਰੂਗਾ, ਐਂ ਗਰੋ ਨਹੀਂ ਕਰਨਾ ਵੀ ਤੁਸੀਂ ਕਦੇ ਵੀਡੀਓਜ਼ ਪਾਉਂਦੇ ਹੋ ਕਦੇ ਬੰਦ ਕਰ ਦਿੰਦੇ ਹੋਗੇ। ਚਲੋ ਫਿਰ April ਤੋਂ ਮੈਂ ਰੈਗੂਲਰ ਵੀਡੀਓਜ਼ ਪਾਉਣ ਲੱਗੀ। ਹਰ ਤੀਸਰੇ ਦਿਨ ਮੇਰੀ ਰੈਸਪੀ ਜਾਂਦੀ ਹੁੰਦੀ ਸੀ। ਉਦੋਂ ਵਲੋਗ ਨਹੀਂ ਮੈਂ ਸ਼ੁਰੂ ਕੀਤੇ ਸੀ, ਰੈਸਪੀ ਮੈਂ ਹਰ ਆਪਣੇ ਚੈਨਲ 'ਤੇ ਅਪਲੋਡ ਕਰਦੀ ਹੁੰਦੀ ਸੀ। April, ਮਈ, ਜੂਨ ਮੈਂ ਰੈਗੂਲਰ ਰਹੀ ਹਾਂ। ਜੁਲਾਈ ਵਿੱਚ ਆ ਕੇ ਮੇਰੇ ਡੈਡੀ ਦੀ ਡੈਥ ਹੋ ਜਾਂਦੀ ਆ। ਉਹ ਵੀ ਇੱਕ ਬਹੁਤ ਬਹੁਤ ਜ਼ਿਆਦਾ ਸਾਨੂੰ ਇੱਕ ਸ਼ੌਕ ਲੱਗਿਆ ਸੀਗਾ, ਕਿਉਂਕਿ ਹੈ ਨਾ ਜਦੋਂ ਅਚਾਨਕ ਚੰਗਾ ਭਲਾ ਬੰਦਾ ਚਲਾ ਜਾਵੇ, ਉਹ ਵੀ ਬਹੁਤ ਸ਼ੌਕ ਸੀ, ਬਹੁਤ ਵੱਡਾ ਝਟਕਾ ਲੱਗਿਆ ਸਾਨੂੰ। ਜੁਲਾਈ ਵਿੱਚ 2022 ਵਿੱਚ ਡੈਡੀ ਦੀ ਡੈਥ ਹੋ ਗਈ। ਉਸ ਤੋਂ ਬਾਅਦ ਫਿਰ ਮੇਰਾ ਚੈਨਲ ਬੰਦ ਹੋ ਗਿਆ। ਫਿਰ ਨਹੀਂ ਮੇਰਾ ਦਿਲ ਕਰਿਆ ਕੁਛ ਵੀ, ਕਿਉਂਕਿ ਅਸੀਂ ਵੀ ਅਪ ਐਂਡ ਡਾਊਨ, ਕਦੇ ਮੰਮੀ ਕੋਲ ਕਦੇ ਇੱਥੇ, ਕਦੇ ਮੰਮੀ ਕੋਲ ਕਦੇ ਇੱਥੇ, ਇੱਦਾਂ ਸਾਡਾ ਚੱਲਦਾ ਰਿਹਾ ਨਾ, ਕੁਛ ਦਿਲ ਨਹੀਂ ਕਰਦਾ ਸੀਗਾ। ਅਤੇ ਉਸ ਤੋਂ ਬਾਅਦ 2023 ਵਿੱਚ ਫਿਰ ਮੈਂ ਸ਼ੁਰੂ ਕੀਤੀ ਵਲੋਗਿੰਗ ਕਰਨੀ ਸ਼ੁਰੂ ਕੀਤੀ। ਇੱਕ ਅੱਧੀ ਰੈਸਪੀ ਮੈਂ ਕਦੇ ਕਦੇ ਬਹੁਤ ਟਾਈਮ ਬਾਅਦ ਪਾ ਦਿੰਦੀ ਹੁੰਦੀ ਸੀ, ਕੋਈ ਮੇਰਾ ਲਾਈਕ ਫਿਕਸ ਟਾਈਮ ਨਹੀਂ ਸੀ ਵੀਡੀਓ ਪਾਉਣ ਦਾ, ਕਦੇ ਕਦੇ ਕੋਈ ਰੈਸਪੀ ਪਾਉਂਦੀ ਸੀ ਵੀ ਚਲੋ ਮੇਰਾ ਚੈਨਲ ਚੱਲਦਾ ਰਹੇ ਬੰਦ ਰਹੇ, ਕੋਈ ਵੀ ਪੇਮੈਂਟ ਦਾ ਮੈਨੂੰ ਕੋਈ ਲਾਲਚ ਨਹੀਂ ਸੀ, ਮੈਨੂੰ ਵੀ ਪੇਮੈਂਟ ਆ ਰਹੀ ਹੈ ਜਾਂ ਨਹੀਂ ਆ ਰਹੀ ਉਹਦਾ ਕੋਈ ਹੈ ਨਹੀਂ ਸੀਗਾ, ਵੀ ਇਨਕਮ ਬਣ ਰਹੀ ਹੈ ਕਿ ਨਹੀਂ ਬਣ ਰਹੀ ਉਹ ਮੈਂ ਦੇਖਿਆ ਨਹੀਂ ਸੀ ਕਦੇ ਵੀ। ਪਰ ਜਿਵੇਂ ਮੇਰਾ ਦਿਲ ਕਰਦਾ ਸੀ ਵੀਡੀਓ ਪਾਉਂਦੀ ਸੀ, ਨਹੀਂ ਦਿਲ ਕਰਦਾ ਸੀ ਨਾ ਸੀ। ਫਿਰ 2023 ਵਿੱਚ April ਵਿੱਚ ਬੇਟਾ ਹੋਸਟਲ ਵਿੱਚ ਪਲੱਸ 1 ਵਿੱਚ ਇਹ ਪੜ੍ਹਨ ਲੱਗ ਗਿਆ ਬਾਹਰ ਹੋਸਟਲ ਵਿੱਚ, ਅਤੇ ਮੈਂ ਰਹਿ ਗਈ ਬਿਲਕੁਲ ਇਕੱਲੀ। ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ ਘਰੇ, ਮੈਨੂੰ ਬਹੁਤ ਸਟਰੈਸ ਵਾਲੀ ਫੀਲਿੰਗ ਆਉਂਦੀ ਸੀ, ਕਿਉਂਕਿ ਜੇ ਆਪਾਂ ਦੋ ਬੱਚਿਆਂ ਵਿੱਚ ਘਰੇ ਰਹਿੰਦੇ ਹਾਂ ਅਤੇ ਇੰਨੀ ਰੌਣਕ ਹੁੰਦੀ ਆ, ਬੱਚਿਆਂ ਦੇ ਕੰਮਾਂ 'ਚ ਵੀ ਬਿਜ਼ੀ ਰਹਿੰਦੇ, ਕਦੇ ਬੱਚੇ ਨੂੰ ਖਾਣ ਨੂੰ ਕੁਛ ਬਣਾ ਤਾ, ਕਦੇ ਉਹਦੀ ਯੂਨੀਫਾਰਮ ਤਿਆਰ ਕਰਤੀ, ਪ੍ਰੈਸ ਕਰਤੀ, ਬੈਗ ਪੈਕ ਕਰਤਾ, ਸ਼ੂ ਪੋਲਿਸ਼ ਨਾ ਪੋਲਿਸ਼ ਨਾ, ਬੱਚਿਆਂ ਵਿੱਚ ਬਹਿ ਗਏ, ਕਿਤੇ ਬੱਚਿਆਂ ਦੇ ਕੰਮ ਧੰਦੇ ਬਾਜ਼ਾਰ ਚਲੇ ਗਏ, ਕਦੇ ਸਕੂਲ ਚਲੇ ਗਏ, ਹੈ ਨਾ, ਬਿਜ਼ੀ ਬਹੁਤ ਹੁੰਦੇ ਆਪਾਂ ਬੱਚਿਆਂ ਨਾਲ। ਅਤੇ ਉਸ ਤੋਂ ਬਾਅਦ ਜਦੋਂ ਬੇਟਾ ਪੜ੍ਹਨ ਲੱਗ ਗਿਆ ਬਾਹਰ ਪਲੱਸ 1, ਮੈਂ ਬਿਲਕੁਲ ਵਿਹਲੀ ਹੋ ਗਈ, ਬਿਲਕੁਲ ਵਿਹਲੀ ਹੋ ਗਈ ਮੈਂ। ਅਤੇ ਮੈਨੂੰ ਬਹੁਤ ਐਂ ਸਟਰੈਸ ਵਾਲੀ ਫੀਲਿੰਗ ਆਇਆ ਕਰ, ਕਿਉਂਕਿ ਆਪਣੇ ਹਸਬੈਂਡ ਵੀ ਕਿੰਨਾ ਟਾਈਮ ਆਪਣੇ ਕੋਲ ਬੈਠੇ ਰਹਿਣ, ਉਹਨਾਂ ਨੇ ਵੀ ਬਾਹਰ ਆਪਣੇ ਕੰਮ ਧੰਦੇ ਕਰਨੇ ਨੇ। ਅਤੇ ਬਹੁਤ ਮੈਨੂੰ ਐਂ ਲੱਗੇ ਵੀ ਮੈਨੂੰ ਸਟਰੈਸ ਹੋ ਰਿਹਾ, ਕਿਉਂਕਿ ਇੱਕ ਤਾਂ ਡੈਡੀ ਦੀ ਡੈਥ ਹੋ ਗਈ, ਬੱਚੇ ਦੋਨੇ ਮੇਰੇ ਤੋਂ ਦੂਰ ਚਲੇ ਗਏ। ਅਤੇ ਫਿਰ ਮੈਨੂੰ ਲੱਗਿਆ ਵੀ ਮੈਨੂੰ ਚੈਨਲ ਸ਼ੁਰੂ ਕਰਨਾ ਚਾਹੀਦਾ, ਪਰ ਮੈਂ ਕੁਕਿੰਗ ਦੀ ਰੈਸਪੀਸ ਨਹੀਂ ਪਾਊਂ, ਕਿਉਂਕਿ ਮੈਂ ਕਿਹਨੂੰ ਰੈਸਪੀਸ ਬਣਾ ਕੇ ਖਵਾਉਣੀਆਂ ਨੇ, ਬੱਚੇ ਤਾਂ ਹੈ ਨਹੀਂ ਗੇ। ਦਵਿੰਦਰ ਮੈਨੂੰ ਕਹਿ ਰਹੇ ਸੀ, ਕਹਿੰਦੇ ਤੂੰ ਰੈਸਪੀਸ ਲੋਡ ਕਰ ਲੈ, ਪਰ ਵਲੋਗਿੰਗ ਨਹੀਂ ਕਰਨੀ, ਇਹਨਾਂ ਨੇ ਮੈਨੂੰ ਮਨਾ ਕੀਤਾ ਸੀਗਾ। ਪਰ April ਵਿੱਚ ਜਦੋਂ ਬੱਚੇ ਦੀ ਕਲਾਸ ਪਲੱਸ 1 ਸ਼ੁਰੂ ਹੋ ਗਈ, ਫਿਰ ਮੈਂ April ਵਿੱਚ ਵਲੋਗਿੰਗ ਸ਼ੁਰੂ ਕਰਤੀ ਸੀਗੀ। ਫਸਟ ਵੀਕ ਪਤਾ 9 ਪਤਾ 10 April ਤੋਂ ਮੈਂ ਸ਼ੁਰੂ ਕਰ ਲਈ ਸੀ ਵਲੋਗਿੰਗ ਆਪਣੀ। ਅਤੇ ਬੱਚਿਆਂ ਨੇ ਵੀ ਮੈਨੂੰ ਕਿਹਾ, ਮੰਮਾ ਤੁਸੀਂ ਚੈਨਲ ਬੰਦ ਨਾ ਕਰੋ, ਵੀ ਚੈਨਲ ਤੁਹਾਡਾ ਮੋਨੇਟਾਈਜ਼ ਹੋ ਗਿਆ, ਤੁਸੀਂ ਜਿਹੜੀ ਮਿਹਨਤ ਕਰਨੀ ਸੀ ਕਰ ਲਈ, ਤੁਸੀਂ ਮੋਨੇਟਾਈਜੇਸ਼ਨ ਤੱਕ ਪਹੁੰਚ ਕੇ ਤੁਸੀਂ ਉਹਨਾਂ ਦੀ YouTube 'ਤੇ ਤੁਸੀਂ ਸ਼ਰਤਾਂ ਪੂਰੀਆਂ ਕਰ ਲਈਆਂ, ਹੁਣ ਤੁਸੀਂ ਆਪਣੇ ਅੱਗੇ ਚੈਨਲ ਸ਼ੁਰੂ ਕਰੋ।
ਵੀ ਰੈਗੂਲਰ ਰਹੋ ਆਪਣੇ ਚੈਨਲ 'ਤੇ। ਤੇ ਮੈਂ ਕਿਹਾ ਮੈਂ ਕਰਨੀ ਮੈਂ ਵਲੋਗਿੰਗ ਆ, ਵੀ ਮੈਨੂੰ ਦਵਿੰਦਰ ਮੈਨੂੰ ਕਰਨ ਦਿੰਦੇ ਹੈਗੇ। ਫਿਰ ਮੈਂ ਦਵਿੰਦਰ ਨੂੰ ਕਿਹਾ, ਮੈਂ ਥੋੜ੍ਹੀ ਜਿਹੀ ਮਿੰਨਤਾਂ ਜਿਹੀਆਂ ਕਰੀਆਂ ਸਾਡੀਆਂ, ਇਸ ਗੱਲ ਪਿੱਛੇ ਸਾਡੀ ਕੋਈ ਲੜਾਈ ਨਹੀਂ ਹੋਈ ਕਿ ਕੋਈ ਜਿੱਦ ਜਦਾਈ ਨਹੀਂ ਹੋਈ। ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ, ਮੈਂ ਰਿਕੁਐਸਟ ਕੀਤੀ ਇਹਨਾਂ ਨੂੰ ਕਿ ਮੇਰਾ ਪਲੀਜ਼ ਮੈਨੂੰ ਵੀ ਇੱਕ ਵਾਰ ਵਲੋਗਿੰਗ ਟਰਾਈ ਕਰ ਲੈਣ ਦਿਓ, ਜੇ ਮੈਨੂੰ ਅੱਛਾ ਰਿਸਪੌਂਸ ਮਿਲਿਆ ਆਡੀਅੰਸ ਤੋਂ ਤਾਂ ਮੈਂ ਵਲੋਗਿੰਗ ਕੰਟੀਨਿਊ ਕਰੂੰਗੀ, ਨਹੀਂ ਮੈਂ ਛੱਡ ਦੂੰਗੀ। ਪਰ ਜੈਂਟਸ ਨੂੰ ਕਿਤੇ ਨਾ ਕਿਤੇ ਮਨ ਵਿੱਚ ਹੁੰਦਾ ਨਾ ਵੀ ਪਿੰਡ ਦੇ ਲੋਕ ਕੀ ਕਹਿਣਗੇ, ਵੀ ਉਹਨਾਂ ਦੀ ਬਹੂ YouTube ਕਰਦੀ ਆ, ਕਿਉਂਕਿ ਲੋਕਾਂ ਨਾਲ ਹੁੰਦਾ ਵੀ ਪੈਸੇ ਪਿੱਛੇ ਕਰਦੇ ਨੇ, ਹਰ ਇੱਕ ਬੰਦਾ ਸੋਸ਼ਲ ਮੀਡੀਆ 'ਤੇ ਪੈਸੇ ਪਿੱਛੇ ਆਉਂਦਾ। ਪਰ ਮੈਨੂੰ ਹੁਣ ਇਹ ਪਤਾ ਲੱਗਿਆ ਵੀ ਹਰ ਇੱਕ ਬੰਦਾ ਸਿਰਫ ਪੈਸੇ ਪਿੱਛੇ ਸੋਸ਼ਲ ਮੀਡੀਆ 'ਤੇ ਨਹੀਂ ਆਉਂਦਾ, ਹਰ ਇੱਕ ਦਾ ਡਿਫਰੈਂਟ ਡਿਫਰੈਂਟ ਰੀਜ਼ਨ ਹੁੰਦਾ। ਮੈਨੂੰ ਆਏਂ ਸੀ ਕਿ ਮੈਨੂੰ ਸਟ੍ਰੈਸ ਨਾ ਹੋਵੇ, ਮੈਂ ਕਿਤੇ ਨਾ ਕਿਤੇ ਬਿਜ਼ੀ ਰਹਾਂ। ਮੈਂ ਕੋਸ਼ਿਸ਼ ਵੀ ਕੀਤੀ ਬੱਚਿਆਂ ਨੂੰ ਕਿ ਮੈਂ ਟਿਊਸ਼ਨ ਪੜ੍ਹਾਵਾਂ, ਮੇਰਾ ਟਾਈਮ ਪਾਸ ਹੋ ਜੇ, ਪਰ ਮੇਰੇ ਕੋਲ 2-4 ਬੱਚੇ ਲੱਗੇ ਵੀ, ਉਸ ਤੋਂ ਬਾਅਦ 2 ਬੱਚੇ ਰਹਿ ਗਏ ਮੇਰੇ ਕੋਲੇ, ਕਿਉਂਕਿ ਸਾਡੇ ਪਿੰਡੋਂ ਨਾ ਮਾਨਸਾ ਜਾਂਦੇ ਨੇ ਬੱਚੇ ਪੜ੍ਹਨ, ਅਤੇ ਉਹਨਾਂ ਨੂੰ ਐਂ ਹੁੰਦਾ ਮਾਨਸਾ ਟੀਚਰ ਜ਼ਿਆਦਾ ਵਧੀਆ ਨੇ। ਮੇਰੇ ਕੋਲ ਸਿਰਫ 2 ਬੱਚੇ ਸੀਗੇ ਅਤੇ ਉਹਨਾਂ ਦੇ ਪੇਰੈਂਟਸ ਨੇ ਮੈਨੂੰ ਬਹੁਤ ਰਿਕੁਐਸਟ ਕੀਤੀ, ਤੁਸੀਂ ਸਾਡੇ ਬੱਚੇ ਨੂੰ ਪੜ੍ਹਾਓ। ਮੈਂ ਕਿਹਾ 5-4 ਬੱਚੇ ਕਰ ਲਓ, ਫਿਰ ਮੈਂ ਪੜ੍ਹਾ ਦੂੰਗੀ, ਮੈਂ 2 ਘੰਟੇ ਆਪਦੇ ਕੱਢੂੰਗੀ ਵੀ ਐਟਲੀਸਟ 5-4 ਬੱਚੇ ਤਾਂ ਹੋਣ। ਪਰ ਉਹ ਬੱਚੇ ਨਹੀਂ ਹੋਏ 4-5 ਪਿੰਡਾਂ ਵਿੱਚ। ਚਲੋ ਅਗਲਾ ਸ਼ਹਿਰ 'ਚ ਜਾਣਾ ਪ੍ਰੈਫਰ ਕਰਦਾ ਵੀ ਜਾਂ ਸ਼ਹਿਰ 'ਚ ਜਾ ਕੇ ਜ਼ਿਆਦਾ ਵਧੀਆ ਟੀਚਰ ਕੋਲ ਪੜ੍ਹੀਏ, ਚਲੋ ਉਹ ਵੀ ਨਹੀਂ ਮੇਰਾ ਹੋਇਆ। ਫਿਰ ਮੈਂ ਚਲੋ YouTube ਵੀ ਠੀਕ ਆ, ਮੇਰਾ ਚੈਨਲ ਬਣਿਆ ਪਿਆ ਹੈ ਨਾ, ਮੈਂ ਕਿਉਂ ਟਿਊਸ਼ਨ ਵਾਲੇ ਪਾਸੇ ਮੱਥਾ ਮਾਰੂੰਗੀ, ਵੀ ਆਪਣੇ ਚੈਨਲ 'ਤੇ ਕੰਮ ਕਰਦੀ ਹਾਂ। ਫਿਰ ਮੈਂ ਵਲੋਗਿੰਗ ਸ਼ੁਰੂ ਕਰ ਲਈ। dailyvlogs ਜਦੋਂ ਮੈਂ ਸ਼ੁਰੂ ਕੀਤੇ ਅਪ੍ਰੈਲ ਤੋਂ, ਅਤੇ ਮੈਨੂੰ ਬਿਲਕੁਲ ਕੌਨਫੀਡੈਂਸ ਨਹੀਂ ਸੀ ਆਪਣੇ ਆਪ 'ਤੇ, ਇੰਨਾ ਮੇਰਾ ਕੌਨਫੀਡੈਂਸ ਲੋ। ਤੁਸੀਂ ਮੇਰੇ ਵੀਡੀਓਜ਼ ਕੱਢ ਕੇ ਦੇਖੋਗੇ ਨਾ, ਮੈਂ ਐਡਾ ਜਿਵੇਂ ਹੁਣ ਮੈਂ ਤੁਹਾਡੇ ਨਾਲ ਫੇਸ ਟੂ ਫੇਸ ਗੱਲ ਕਰ ਰਹੀ ਹਾਂ, ਮੈਂ ਗੱਲ ਹੀ ਨਹੀਂ ਕਰ ਸਕਦੀ ਸੀ, ਕੌਨਫੀਡੈਂਸ ਨਹੀਂ ਸੀ ਗੱਲ ਕਰਨ ਦਾ। ਮੇਰੇ ਮਨ 'ਚ ਉਹ ਡਰ ਸੀ ਪਤਾ ਨਹੀਂ ਆਡੀਅੰਸ ਕੀ ਕਹੂਗੀ, ਪਤਾ ਨਹੀਂ ਕੀ ਕਹਿਣਗੇ, ਵੀ ਇਹ ਕਿਹੋ ਜਿਹੀ ਹੈ, ਇਹਦਾ ਬੋਲਣ ਦਾ ਤਰੀਕਾ ਕਿਹੋ ਜਿਹਾ, ਵੀ ਮੇਰੇ 'ਚ ਕਮੀਆਂ ਹੀ ਕੱਢਣਗੇ ਕਿਤੇ ਨਾ ਕਿਤੇ। ਮੈਨੂੰ ਐਂ ਸੀ ਹੁੰਦਾ ਨਾ ਵੀ ਆਪਣੇ 'ਚ ਗਲਤੀਆਂ ਹੀ ਕੱਢੀਆਂ ਜਾਣਗੀਆਂ। ਪਰ ਮੈਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ, ਰੱਬ ਦਾ ਬਹੁਤ ਬਹੁਤ ਸ਼ੁਕਰਾਨਾ ਉਸ ਵਾਹਿਗੁਰੂ ਦਾ, ਮੈਨੂੰ ਬਹੁਤ ਅੱਛਾ ਆਡੀਅੰਸ ਦਾ ਰਿਸਪੌਂਸ ਮਿਲਿਆ, ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਮੈਨੂੰ। ਅਤੇ ਉਹ ਰਿਸਪੌਂਸ ਵੱਧਦਾ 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 ਹੁਣ ਇੱਥੇ ਤੱਕ ਆ ਗਿਆ। ਇੰਨੀ ਆਡੀਅੰਸ ਮੇਰੇ ਨਾਲ ਜੁੜਦੀ ਜਾ ਰਹੀ ਹੈ, ਨਵੀਂ ਨਵੀਂ ਫੈਮਿਲੀ ਮੈਂਬਰਸ ਮੇਰੇ ਚੈਨਲ ਨਾਲ ਜੁੜਦੇ ਜਾ ਰਹੇ ਨੇਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਕਦੇ ਮੈਨੂੰ ਡੀਮੋਟੀਵੇਟ ਹੋਣ ਹੀ ਨਹੀਂ ਦਿੱਤਾ ਹੈਗਾ। ਤੁਹਾਡੇ ਕਰਕੇ ਚੈਨਲ ਮੇਰਾ ਚੱਲ ਰਿਹਾ ਹੈ ਨਾ, ਕਿਉਂਕਿ ਤੁਸੀਂ ਮੈਨੂੰ ਬਹੁਤ ਮੋਟੀਵੇਸ਼ਨ ਦਿੰਦੇ ਹੋ, ਕਿਉਂਕਿ ਵਿਦਆਊਟ ਮੋਟੀਵੇਸ਼ਨ YouTube ਕਰਨੀ, ਹਰ ਰੋਜ਼ ਡੇਲੀ ਵੀਡੀਓਜ਼ ਅਪਲੋਡ ਕਰਨੇ ਪੋਸੀਬਲ ਹੀ ਨਹੀਂ ਹੈਗਾ ਗਾ। ਔਰ 2023 ਤੋਂ ਜਦੋਂ ਮੈਂ ਰੈਗੂਲਰ ਵਲੋਗਿੰਗ ਸ਼ੁਰੂ ਕੀਤੀ, ਮੇਰੇ ਮਨ 'ਚ ਕਿਤੇ ਨਾ ਕਿਤੇ ਇਹ ਡਰ ਸੀਗਾ ਵੀ ਮੈਂ ਰੈਗੂਲਰ ਵਲੋਗਿੰਗ ਜਦੋਂ ਕਰੂੰਗੀ ਵੀ ਇੱਕ ਤਾਂ ਮੇਰੇ ਕੰਮ ਰੋਜ਼ ਸੇਮ ਹੋਣਗੇ, ਸੇਮ ਕੰਟੈਂਟ ਹੋਊ, ਘਰ ਦੇ ਕੰਮ ਹੋਣਗੇ, ਅਤੇ ਮੈਂ ਡੇਲੀ ਡੇਲੀ ਵੀਡੀਓ ਕਾਹਦੀ ਸ਼ੂਟ ਕਰਿਆ ਕਰੂੰਗੀ, ਅਤੇ ਕੀ ਮੈਂ ਵੀਡੀਓ ਨੂੰ ਟਾਈਟਲ ਦਊਂਗੀ, ਕੀ ਮੈਂ ਕੰਟੈਂਟ ਦਿਖਾਊਂਗੀ। ਡੇਲੀ ਤੇ ਮੇਰੇ ਉਹੀ ਕੰਮ ਨੇ ਘਰ ਦੇ, ਔਰ ਦੇਖਣ ਵਾਲੇ ਦੇ ਵੀ ਉਹੀ ਕੰਮ ਹੋਣਗੇ। ਕੌਣ ਮੇਰੀ ਵੀਡੀਓ ਦੇਖੂਗਾ, ਕੌਣ ਕਿਵੇਂ ਮੈਨੂੰ ਰਿਸਪੌਂਸ ਦਊਗਾ ਮੇਰੀ ਵੀਡੀਓ ਨੂੰ। ਕਿਤੇ ਨਾ ਕਿਤੇ ਮੇਰੇ ਮਨ 'ਚ ਇਹ ਵੀ ਡਰ ਸੀਗਾ ਵੀ ਸ਼ਾਇਦ ਮੇਰੀ ਵੀਡੀਓਸ ਵੀ ਨਹੀਂ ਪਸੰਦ ਕਰਨੀਆਂ, ਕਿਉਂਕਿ ਸਭ ਦੇ ਲੇਡੀਜ਼ 'ਤੇ ਉਹੀ ਕੰਮ ਹੁੰਦੇ ਨੇ ਘਰ ਦੇ, ਰੋਜ਼ ਰੋਜ਼ ਮੈਨੂੰ ਕੌਣ ਦੇਖੂਗਾ ਉਹੀ ਕੰਮ ਕਰਦੀ ਨੂੰ, ਹੈ ਨਾ। ਪਰ ਜਦੋਂ ਆਪਾਂ ਇਹ ਕੰਮ ਸ਼ੁਰੂ ਕਰ ਲਿਆ, ਮੈਂ ਵਲੋਗਿੰਗ ਦਾ dailyvlogs ਮੈਂ ਬਣਾਉਣੇ ਸ਼ੁਰੂ ਕਰ ਲਏ, ਫਿਰ ਆਪਾਂ ਇਹ ਕੰਮ ਹੌਲੀ ਹੌਲੀ ਸਿੱਖਦੇ ਜਾਂਦੇ ਹਾਂ।
ਅਤੇ ਆਪਾਂ ਨੂੰ ਆਡੀਅੰਸ ਦੀ ਵੀ ਸਮਝ ਆਉਂਦੀ ਜਾਂਦੀ ਹੈ ਵੀ ਆਡੀਅੰਸ ਕੀ ਚਾਹੁੰਦੀ ਹੈ, ਕੀ ਦੇਖਣਾ ਪਸੰਦ ਕਰਦੀ ਆ। ਬਾਕੀ ਜਦੋਂ ਆਡੀਅੰਸ ਕਮੈਂਟ ਕਰਦੀ ਆ, ਆਪਣੇ ਪੁਆਇੰਟ ਆਫ ਵਿਊ ਆਪਣਾ ਰੱਖਦੀ ਆ, ਕਮੈਂਟ ਸੈਕਸ਼ਨ 'ਚ ਤੁਸੀਂ ਲਿਖਦੇ ਹੋ ਕੁਛ ਨਾ ਕੁਛ ਆਪਣਾ, ਹੈ ਨਾ, ਵਿਚਾਰ ਸਾਂਝੇ ਕਰਦੇ ਹੋ, ਫਿਰ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਕੀ ਚਾਹੁੰਦੇ ਹੋਗੇ। ਅਤੇ ਇਸ ਤਰ੍ਹਾਂ ਆਪਾਂ ਸਿੱਖਦੇ ਸਿੱਖਦੇ ਮੈਂ 2023 ਤੋਂ ਵਲੋਗਿੰਗ ਕਰਦੀ ਕਰਦੀ ਹੁਣ 2025 'ਚ ਆ ਗਈ, ਹੁਣ ਵੀ ਵਲੋਗਿੰਗ ਕਰ ਰਹੀ ਹਾਂ। ਬਹੁਤ ਕੁਛ ਸਿੱਖ ਲਿਆ ਅਤੇ ਅੱਗੇ ਵੀ ਬਹੁਤ ਕੁਛ ਸਿੱਖਣਾ ਬਾਕੀ ਆ, ਅਜੇ ਸਿੱਖਦੀ ਰਹੂੰਗੀ। ਸਿੱਖਣ ਦਾ ਸ਼ੌਂਕ ਜ਼ਰੂਰ ਹੋਣਾ ਚਾਹੀਦਾ। ਆਪਣੀ ਗਲਤੀਆਂ ਜ਼ਰੂਰ ਪਹਿਲਾਂ ਮੈਂ ਨੋਟ ਕਰਦੀ ਹਾਂ ਵੀ ਆਹ ਮੇਰੀ ਗਲਤੀ ਸੀਗੀ। ਇੱਕ ਇਹ ਹੁੰਦਾ ਸੋਸ਼ਲ ਮੀਡੀਆ 'ਤੇ ਆ ਕੇ ਥੋੜ੍ਹਾ ਜਿਹਾ ਆਡੀਅੰਸ ਨੂੰ ਫੇਸ ਕਰਨਾ ਮੁਸ਼ਕਲ ਹੋ ਜਾਂਦਾ, ਕਿਉਂਕਿ ਵੀਡੀਓ ਬਣਾਉਣ ਵਾਲੀ ਮੈਂ ਇਕੱਲੀ ਹਾਂ, ਵੀਡੀਓ ਦੇਖਣ ਵਾਲੇ ਬਹੁਤ ਜ਼ਿਆਦਾ ਨੇ, ਹੈ ਨਾ। ਇਕੱਲੀ ਮੈਂ ਵੀਡੀਓ ਸ਼ੂਟ ਕਰਦੀ ਹਾਂ, ਮੈਂ ਆਪਣਾ ਕੰਟੈਂਟ ਤੁਹਾਨੂੰ ਦਿੰਦੀ ਹਾਂ, ਕੰਮ ਕਰਦੀ ਹਾਂ, ਵੀਡੀਓ ਵਿੱਚ ਬੋਲਦੀ ਹਾਂ, ਬੋਲਣ ਵਾਲੀ ਮੈਂ ਇਕੱਲੀ ਹਾਂ, ਪਰ ਤੁਸੀਂ ਦੇਖਣ ਵਾਲੇ, ਸੁਣਨ ਵਾਲੇ ਬਹੁਤ ਜ਼ਿਆਦਾ ਹੋ। ਸ਼ਾਇਦ ਮੇਰੇ 'ਚ ਉਨੀ ਪਰਫੈਕਸ਼ਨ ਨਾ ਹੋਵੇ, ਓਨਾ ਮੈਂ ਨੋਟ ਡਾਊਨ ਨਾ ਕਰ ਸਕਾਂ ਆਪਣੀ ਗਲਤੀ, ਆਪਣਾ ਤਰੀਕਾ ਕੋਈ ਬੋਲਣ ਦਾ ਜਾਂ ਕੰਮ ਕਰਨ ਦਾ, ਜਿੰਨਾ ਤੁਸੀਂ ਨੋਟ ਕਰ ਲੈਂਦੇ ਹੁੰਦੇ ਹੋਗੇ। ਅਤੇ ਉਹ ਵੀ ਕਿਤੇ ਨਾ ਕਿਤੇ ਹੁੰਦਾ ਕਿ ਇਕੱਲੇ ਬੰਦੇ ਨੂੰ ਆਪਣੀ ਗਲਤੀ ਨਹੀਂ ਪਤਾ ਲੱਗਦੀ ਕਿ ਇੱਥੇ ਆਪਾਂ ਗਲਤ ਆ, ਪਰ ਦੇਖਣ ਵਾਲਾ ਹਰ ਇੱਕ ਚੀਜ਼ ਦੇਖ ਰਿਹਾ। ਹੁਣ ਜਿਵੇਂ ਤੁਸੀਂ ਮੇਰਾ ਇੱਕ ਇੱਕ ਵਰਡ ਸੁਣ ਰਹੇ ਹੋ, ਇੱਕ ਇੱਕ ਮੇਰਾ ਐਕਸ਼ਨ ਨੋਟ ਕਰਦੇ ਹੋਗੇ, ਅਤੇ ਉਹ ਚੀਜ਼ ਵੀ ਥੋੜ੍ਹੀ ਔਖੀ ਲੱਗਦੀ ਫੇਸ ਕਰਨੀ। ਬਾਕੀ ਚਲੋ ਕੋਈ ਗੱਲ ਨਹੀਂ, ਫਿਰ ਜਦੋਂ ਆਪਾਂ ਫੈਮਿਲੀ ਬਣ ਜਾਂਦੇ ਹਾਂ, ਆਪਣਾ ਕੋਨਫੀਡੈਂਸ ਲੈਵਲ ਵੀ ਆਪਣਾ ਵੱਧਦਾ ਅਤੇ ਆਪਾਂ ਫਿਰ ਐਂ ਇੱਕ ਫੈਮਿਲੀ ਵਾਂਗੂ ਆਪਾਂ ਰਹਿੰਦੇ ਹਾਂ। ਹੁਣ ਮੈਨੂੰ ਐਂ ਲੱਗਦਾ YouTube ਜਿਹੜੇ ਮੇਰੇ ਭੈਣਾਂ ਮੇਰਾ ਚੈਨਲ ਦੇਖਦੀਆਂ ਨੇ ਅਤੇ ਮੈਨੂੰ ਆਪਣੀ ਫੈਮਿਲੀ ਵਾਂਗੂ ਲੱਗਦੀਆਂ ਨੇ, ਮੈਨੂੰ ਆਪਣੀ ਸਹੇਲੀਆਂ ਆਪਣੀਆਂ ਭੈਣਾਂ ਵਾਂਗੂ ਲੱਗਦੀਆਂ ਨੇ ਵੀ ਤੁਸੀਂ ਵੀ ਮੇਰੇ ਵਰਗੇ ਹੀ ਹੋ। ਬਾਕੀ ਤੁਸੀਂ ਜਦੋਂ ਕਮੈਂਟ ਕਰਦੇ ਹੋ, ਇੰਨੇ ਪੋਜ਼ੀਟਿਵ ਕਮੈਂਟ ਕਰਦੇ ਹੋ, ਇੰਨਾ ਮੈਨੂੰ ਮੋਟੀਵੇਸ਼ਨ ਦਿੰਦੇ ਹੋ, ਤਾਂ ਉਦੋਂ ਮੈਨੂੰ ਹੋਰ ਵੀ ਅੱਛਾ ਲੱਗਦਾ, ਬਹੁਤ ਜ਼ਿਆਦਾ ਵਧੀਆ ਲੱਗਦਾ। ਤੁਹਾਡੀ ਸਪੋਰਟ ਸਦਕਾ, ਤੁਹਾਡੇ ਪਿਆਰ ਸਦਕਾ ਹੀ ਮੈਂ ਅੱਜ ਇੱਥੇ ਤੱਕ ਆਈ ਹਾਂ, ਵਲੋਗਿੰਗ ਕਰ ਰਹੀ ਹਾਂ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਪੋਸੀਬਲ ਨਹੀਂ ਸੀ ਮੈਂ ਵਲੋਗਿੰਗ ਆਪਣੀ ਕੰਟੀਨਿਊ ਕਰ ਸਕਾਂ। ਵਲੋਗਿੰਗ ਕੰਟੀਨਿਊ ਆਪਾਂ ਤਾਂ ਕਰ ਸਕਾਂਗੇ ਜੇ ਆਡੀਅੰਸ ਵੱਲੋਂ ਆਪਾਂ ਨੂੰ ਸਪੋਰਟ ਮਿਲੂਗੀ, ਉਹਨਾਂ ਵੱਲੋਂ ਆਪਾਂ ਨੂੰ ਪਿਆਰ ਮਿਲੂਗਾ, ਹੈ ਨਾ, ਉਹਨਾਂ ਵੱਲੋਂ ਆਪਾਂ ਨੂੰ ਪੋਜ਼ੀਟਿਵ ਰਿਸਪੋਂਸ ਮਿਲੂਗਾ। ਤਾਂ ਉਹ ਤੁਸੀਂ ਮੈਨੂੰ ਸਭ ਕੁਛ ਦਿੱਤਾ ਜਿਹਦੀ ਮੈਨੂੰ ਲੋੜ ਸੀ, ਅਤੇ ਅੱਗੇ ਵੀ ਇਸੇ ਤਰ੍ਹਾਂ ਤੁਸੀਂ ਆਪਣਾ ਸਾਥ ਮੈਨੂੰ ਦਿੰਦੇ ਰਹੋ। ਮੈਨੂੰ ਤੁਹਾਡੇ ਸਾਥ ਦੀ, ਤੁਹਾਡੇ ਪਿਆਰ ਦੀ, ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਤੁਹਾਡੇ ਸਾਥ ਸਪੋਰਟ ਬਿਨਾਂ ਤਾਂ ਚੈਨਲ ਪੋਸੀਬਲ ਹੀ ਨਹੀਂ ਹੈਗਾ ਵੀ ਮੈਂ ਅੱਗੇ ਲੈ ਕੇ ਜਾਊਂਗੀ। ਹੌਲੀ ਹੌਲੀ ਬਾਕੀ ਹੋਰ ਆਪਣੇ ਜਿਹੜੀ ਫੈਮਿਲੀ ਵੱਡੀ ਹੁੰਦੀ ਹੈ ਉਹ ਵੀ ਚੈਨਲ ਨਾਲ ਹੋਰ ਆਡੀਅੰਸ ਵੀ ਜੁੜ ਰਹੀ ਹੈ, ਅਤੇ ਇਸੇ ਤਰ੍ਹਾਂ ਜੁੜਦੇ ਰਹਿਣ। ਬਾਕੀ ਇੱਕ ਗੱਲ ਮੇਰੇ ਦਿਮਾਗ ਵਿੱਚ ਇਹ ਵੀ ਸੀ ਕਿ ਜਿੰਨੀ ਵੀ ਆਡੀਅੰਸ ਮੇਰੇ ਚੈਨਲ ਨਾਲ ਜੁੜੇ, ਉਹ ਆਡੀਅੰਸ ਪੋਜ਼ੀਟਿਵ ਵਿਚਾਰਾਂ ਵਾਲੀ ਹੋਵੇ, ਨੈਗੇਟਿਵ ਮੈਨੂੰ ਕਮੈਂਟ ਨਾ ਕਰੇ, ਨੈਗੇਟਿਵ ਉਹਨਾਂ ਦੇ ਵਿਚਾਰ ਨਾ ਹੋਣ, ਨੈਗੇਟਿਵ ਨਜ਼ਰੀਆ ਨਾ ਹੋਵੇ, ਵੀ ਥੋੜ੍ਹੀ ਆਡੀਅੰਸ ਜੁੜ ਜੇ ਪਰ ਵਧੀਆ ਜੁੜੇ, ਪੋਜ਼ੀਟਿਵ ਲੋਕ ਜੁੜਨ। ਮੇਰੇ ਮਨ 'ਚ ਇਹ ਵੀ ਸੀ, ਮੇਰੇ ਮਨ 'ਚ ਇਹ ਵੀ ਸੀ ਕਿ ਜਦੋਂ ਮੈਂ YouTube ਆਪਣੀ ਵਲੋਗਿੰਗ, ਡੇਲੀ ਵਲੋਗਿੰਗ ਸ਼ੁਰੂ ਕਰਨੀ ਸੀ, ਮੈਨੂੰ ਪਹਿਲਾਂ ਮੈਂ ਆਪਣੇ ਮਾਇੰਡ ਨੂੰ ਇਹ ਵੀ ਪ੍ਰਿਪੇਅਰ ਕੀਤਾ ਕਿ ਮੈਂ ਆਪਣੇ ਚੈਨਲ 'ਤੇ ਵਲੋਗਿੰਗ ਤਾਂ ਕਰੂੰਗੀ, ਪਰ ਵੀ ਮੈਨੂੰ ਕਿਤੇ ਨਾ ਕਿਤੇ ਨੈਗੇਟਿਵ ਕਮੈਂਟ ਵੀ ਆਉਣਗੇ, ਪੋਜ਼ੀਟਿਵ ਵੀ ਆਉਣਗੇ, ਵੀ ਕੱਲ੍ਹ ਨੂੰ ਇਹ ਨਾ ਹੋਵੇ ਨੈਗੇਟਿਵ ਕਮੈਂਟਸ ਤੋਂ ਮੈਂ ਡੀਮੋਟੀਵੇਟ ਹੋ ਜਾਂ, ਹੈ ਨਾ। ਉਹ ਗੱਲ ਨਹੀਂ, ਉਹ ਮਾਇੰਡ ਮੈਂ ਆਪਣਾ ਪ੍ਰਿਪੇਅਰ ਕੀਤਾ ਸੀ ਵੀ ਹਾਂ ਕੱਲ੍ਹ ਨੂੰ ਮੈਨੂੰ ਨੈਗੇਟਿਵ ਕਮੈਂਟਸ ਵੀ ਸੁਣਨ ਨੂੰ ਮਿਲਣਗੇ, ਦੇਖਣ ਨੂੰ ਮਿਲਣਗੇ, ਵੀ ਉਹ ਵੀ ਮੈਂ ਐਕਸੈਪਟ ਕਰਨੇ ਨੇ, ਵੀ ਉਹ ਵੀ ਮੈਂ ਆਪਣੇ ਮਾਇੰਡ ਵਿੱਚ ਗੱਲ ਰੱਖੀ ਸੀ ਵੀ ਮੈਂ ਤਾਂ ਕਿ ਮੈਂ ਨੈਗੇਟਿਵ ਕਮੈਂਟਸ ਤੋਂ ਡੀਮੋਟੀਵੇਟ ਨਾ ਹੋ ਜਾਂ।
ਪਰ ਮੇਰੇ ਚੈਨਲ ਤੇ ਨੈਗੇਟਿਵ ਕਮੈਂਟਸ ਬਹੁਤ ਘੱਟ, ਬਹੁਤ ਐਂ ਕਹਿ ਲਓ ਵੀ ਨਾ ਮਾਤਰ ਹੀ ਆਏ ਨੇ, ਤੇ ਪੋਜ਼ੀਟਿਵ ਕਮੈਂਟਸ ਤੁਹਾਡੇ ਬਹੁਤ ਪੋਜ਼ੀਟਿਵ ਸਪੋਰਟ ਤੁਸੀਂ ਮੈਨੂੰ ਦਿੱਤੀ ਹੈ ਤੇ ਇਸ ਤਰ੍ਹਾਂ ਚੈਨਲ ਇਹ ਚੱਲ ਰਿਹਾ। ਬਾਕੀ ਮੈਂ ਕਦੇ ਲਾਲਚ ਨਹੀਂ ਕਰ ਰਿਹਾ ਹੈਗਾ ਵੀ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਵਿਊ ਆਉਣ ਜਾਂ ਬਹੁਤ ਜ਼ਿਆਦਾ ਸਬਸਕ੍ਰਾਈਬਰ ਵਧਣ, ਕਿਉਂਕਿ ਮੈਨੂੰ ਵਿਊਜ਼ ਦਾ ਕੋਈ ਚੱਕਰ ਨਹੀਂ, ਸਬਸਕ੍ਰਾਈਬਰਸ ਦਾ ਕੋਈ ਚੱਕਰ ਨਹੀਂ ਹੈਗਾ। ਬਸ ਮੈਨੂੰ ਸਿਰਫ ਇਹੀ ਹੈ ਜੀ, ਚਾਹੇ ਥੋੜ੍ਹੇ ਹੋਣ ਪਰ ਵਧੀਆ ਆਡੀਅੰਸ ਹੋਵੇ, ਆਡੀਅੰਸ ਘੱਟ ਜੁੜ ਜੇ ਪਰ ਵਧੀਆ ਜੁੜ ਜੇ, ਪੋਜ਼ੀਟਿਵ ਜੁੜ ਜੇ, ਪੋਜ਼ੀਟਿਵ ਵਿਚਾਰਾਂ ਵਾਲੇ ਜੁੜੇ, ਬਸ ਮੈਨੂੰ ਸਿਰਫ ਇਹੀ ਹੁੰਦਾ ਗਾ। ਆਡੀਅੰਸ ਦਾ ਕੋਈ ਚੱਕਰ ਨਹੀਂ। ਚੈਨਲ ਮੈਂ ਆਪਦਾ ਕਦੇ ਕਿਸੇ ਦਾ ਪ੍ਰਮੋਸ਼ਨ ਨਹੀਂ ਕਰਾਇਆ। ਜੇ ਮੈਨੂੰ ਸਬਸਕ੍ਰਾਈਬਰ ਦਾ ਜਾਂ ਵਿਊਜ਼ ਦਾ ਕੋਈ ਚੱਕਰ ਹੋਵੇ, ਮੈਂ ਚੈਨਲ ਬਹੁਤ ਜਾਣਿਆਂ ਤੋਂ ਪ੍ਰਮੋਟ ਕਰਾ ਸਕਦੇ ਹਾਂਗੇ। ਬਹੁਤ ਇਹੋ ਜਿਹੇ ਬੰਦੇ ਹੈਗੇ ਨੇ ਸਾਡੇ ਹੱਥ ਵਿੱਚ ਜਿਹਤੋਂ ਉਸ ਚੈਨਲ ਦੀ ਅਸੀਂ ਪ੍ਰਮੋਸ਼ਨ ਕਰਵਾ ਸਕਦੇ ਹਾਂਗੇ, ਪਰ ਨਹੀਂ, ਮੈਂ ਨਹੀਂ ਕਰਵਾਈ। ਮੈਂ ਕਹਿੰਦੀ ਵੀ ਪ੍ਰਮੋਸ਼ਨ ਕਰਾ ਕੇ ਇੱਕ ਵਾਰ ਮੇਰਾ ਚੈਨਲ ਚੱਲ ਪਊਗਾ, ਥੋੜ੍ਹੇ ਬਹੁਤ ਸਬਸਕ੍ਰਾਈਬਰ ਵੱਧ ਜਾਣਗੇ, ਥੋੜ੍ਹੇ ਬਹੁਤ ਵਿਊ ਵੱਧ ਜਾਣਗੇ, ਪਰ ਰੈਗੂਲਰ ਆਡੀਅੰਸ ਮੈਨੂੰ ਉਹ ਦੇਖੂਗੀ ਜਿਨ੍ਹਾਂ ਨੂੰ ਮੇਰਾ ਕੰਟੈਂਟ ਪਸੰਦ ਆ, ਮੈਂ ਪਸੰਦ ਆ, ਮੇਰਾ ਕੰਮ ਪਸੰਦ ਆ, ਹੈ ਨਾ। ਅਗਲਾ ਇੱਕ ਵੀਡੀਓ ਦੇਖੂ, ਦੋ ਦੇਖੂ, ਤਿੰਨ ਦੇਖੂ, ਕਿੰਨੀਆਂ ਕੁ ਵੀਡੀਓਜ਼ ਦੇਖੂ ਕਿਸੇ ਦੇ ਕਹੇ ਤੋਂ। ਵੀ ਜੋ ਹੈਗਾ ਮੇਰੇ ਕੋਲ, ਜੋ ਮੈਨੂੰ ਵਾਹਿਗੁਰੂ ਮੈਨੂੰ ਦੇ ਰਿਹਾ, ਮੇਰੀ ਝੋਲੀ 'ਚ ਪਾ ਰਿਹਾ, ਬਸ ਸਬਰ ਆ। ਸਬਰ ਵੀ ਕੋਈ ਚੀਜ਼ ਹੁੰਦੀ ਹੈ। ਬਾਕੀ ਤਮਾ ਤਾਂ ਬੰਦੇ ਦੀ ਦੇਖੋ ਕਦੇ ਵੀ ਨਹੀਂ ਭਰਦੀ। ਅੱਜ ਮੈਨੂੰ ਬਹੁਤ ਵਿਊ ਆ ਜਾਣਗੇ, ਸਬਸਕ੍ਰਾਈਬਰ ਮੈਂ ਗੇਨ ਕਰ ਲੂੰਗੀ, ਪਰ ਕੱਲ੍ਹ ਨੂੰ ਮੈਂ ਕਹੂੰਗੀ ਫੇਰ ਵੀ ਹੋਰ ਆਉਣ, ਹੋਰ ਹੋਰ ਮੰਗੂੰਗੀ ਮੈਂ, ਨਹੀਂ। ਤਮਾ ਤਾਂ ਬੰਦੇ ਦੀ ਕਦੇ ਵੀ ਨਹੀਂ ਭਰਦੀ। ਸਬਰ ਤਾਂ ਬੰਦੇ 'ਚ ਜ਼ਰੂਰ ਹੋਣਾ ਚਾਹੀਦਾ ਵੀ ਸਬਰ ਨਾਮ ਦੀ ਵੀ ਕੋਈ ਚੀਜ਼ ਆ, ਹੈ ਨਾ। ਉਹ ਮੈਨੂੰ ਕੋਈ ਲਾਲਚ ਨਹੀਂ ਹੈਗਾ ਵੀ ਮੇਰੇ ਬਹੁਤ ਸਬਸਕ੍ਰਾਈਬਰ ਹੋਣ, ਮੇਰੇ ਬਹੁਤ ਵਿਊ ਹੋਣ, ਨਹੀਂ। ਮੈਂ ਆਪਣੀ ਵੀਡੀਓ 'ਚ ਵੀ ਕਦੇ ਜ਼ੋਰ ਨਹੀਂ ਪਾਇਆ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਨਹੀਂ। ਮੈਂ ਇੱਕ ਵਾਰ ਕਹਿ ਦਿੰਦੀ ਹੁੰਦੀ, ਇੱਕ ਵਾਰ ਤੁਹਾਡੇ ਯਾਦ ਕਰਵਾ ਦਿੰਦੀ ਹੁੰਦੀ, ਬਸ that's all. ਠੀਕ ਹੈ, ਜਿਹਨੂੰ ਅੱਛਾ ਲੱਗੂ ਆਪਣੇ ਆਪ ਅਗਲਾ ਕੱਲ੍ਹ ਨੂੰ ਦੁਬਾਰਾ ਫੇਰ ਵੀਡੀਓ ਦੇਖੂਗਾ, ਜਿਹਨੂੰ ਨਹੀਂ ਅੱਛਾ ਲੱਗੂਗਾ ਅਗਲਾ ਇੱਕ ਵਾਰ ਦੇਖ ਕੇ ਹਟ ਜਾਊਗਾ। ਇਹ ਹੁੰਦਾ ਆਡੀਅੰਸ ਨੇ ਉਹੀ ਦੇਖਣਾ ਜੋ ਚੀਜ਼ ਉਹਨਾਂ ਨੂੰ ਪਸੰਦ ਆਉਂਦੀ ਹੈ, ਜੋ ਉਹਨਾਂ ਦੇ ਦੇਖਣ ਵਾਲੀ ਹੈ। ਕਿਸੇ ਦੇ ਕਹੇ ਤੋਂ, ਕਿਸੇ ਦੇ ਜ਼ੋਰ ਪਾਏ ਤੋਂ ਕੋਈ ਨਹੀਂ ਦੇਖਦਾ ਹੈਗਾ, ਠੀਕ ਹੈ। ਤੇ ਇਹ ਸੀ ਮੇਰੀ youtubejourney ਤੇ ਬਹੁਤ ਵਧੀਆ ਰਹੀ। ਅਪਸ ਐਂਡ ਡਾਊਨਸ ਵੀ ਆਏ, ਬ੍ਰੇਕਸ ਵੀ ਵਿੱਚ ਵਿੱਚ ਮੈਂ ਲਈਆਂ, ਥੋੜ੍ਹਾ ਜਿਹਾ ਔਖਾ ਵੀ ਹੈ ਹੁੰਦਾ, ਮੈਨੇਜ ਕਰਨਾ ਔਖਾ ਵੀ ਹੈ, ਕਈ ਵਾਰ ਨਹੀਂ ਵੀਡੀਓ ਮੈਂ ਤੁਹਾਨੂੰ ਦੇ ਸਕਦੀ ਹੁੰਦੀ। ਤੇ ਚਲੋ ਠੀਕ ਹੈ, it's okay, ਆਪਣਾ ਚੈਨਲ ਆ, ਤੁਸੀਂ ਕੰਮ ਕਰੋ ਚਾਹੇ ਨਾ ਕਰੋ, ਹੈ ਨਾ। ਪਰ ਮੈਨੂੰ ਅੱਛਾ ਲੱਗਦਾ ਵੀਡੀਓਜ਼ ਰੈਗੂਲਰ ਦੇਵਾਂ। ਕਦੇ ਕਦੇ ਹੋ ਜਾਂਦਾ ਬ੍ਰੇਕ ਲੈਣੀ ਪੈਂਦੀ ਆ, ਨਹੀਂ ਵੀਡੀਓ ਤੁਹਾਨੂੰ ਦੇ ਸਕਦੀ ਹੁੰਦੀ, ਕਿਤੇ ਆਉਣ ਜਾਣ 'ਚ, ਕਿਤੇ ਕੰਮ 'ਚ ਇੰਨੇ ਬਿਜ਼ੀ ਹੋ ਜਾਂਦੇ ਕਿ ਵੀਡੀਓ ਸ਼ੂਟ ਨਹੀਂ ਹੁੰਦੀ, ਜਾਂ ਵੀਡੀਓ ਸ਼ੂਟ ਹੋਈ ਪਈ ਹੁੰਦੀ ਪਰ ਐਡੀਟਿੰਗ ਦਾ ਟਾਈਮ ਨਹੀਂ ਲੱਗਦਾ, ਕਿਤੇ ਬਾਹਰ ਅੰਦਰ ਕੰਮ ਧੰਦੇ ਜਾਣਾ ਪੈ ਜਾਂਦਾ। ਤੇ ਠੀਕ ਹੈ, ਅੱਛਾ ਚੱਲ ਰਿਹਾ ਚੈਨਲ, ਤੁਹਾਡੀ ਸਾਰਿਆਂ ਦੀ ਸਪੋਰਟ ਆ। ਤੁਹਾਡੇ ਨਾਲ ਰੋਜ਼ ਗੱਲਬਾਤ ਕਰਕੇ, ਵੀਡੀਓ ਦੇ ਥਰੂ, ਕਮੈਂਟਸ ਦੇ ਥਰੂ ਗੱਲਬਾਤ ਕਰਕੇ, ਥੋੜ੍ਹਾ ਰਿਸਪੌਂਸ ਦੇ ਕੇ ਬਹੁਤ ਵਧੀਆ ਲੱਗਦਾ, ਬਹੁਤ ਮੋਟੀਵੇਸ਼ਨ ਮਿਲਦੀ ਹੈ ਮੈਨੂੰ ਤੇ ਮੈਂ ਵੀ ਸਟ੍ਰੈਸ ਤੋਂ ਫਰੀ ਰਹਿੰਦੀ ਹਾਂ, ਬਿਜ਼ੀ ਰਹਿੰਦੀ ਹਾਂ YouTube ਵਿੱਚ। ਹੁੰਦਾ ਨਾ ਦਿਮਾਗ ਵਿੱਚ ਵੀ ਆਪਾਂ ਵੀਡੀਓ ਸ਼ੂਟ ਕਰਨੀ ਹੈ, ਹੁਣ ਸ਼ੂਟ ਹੋ ਗਈ, ਐਡੀਟਿੰਗ ਕਰਨੀ ਹੈ, ਅੱਜ ਮੈਂ ਵੀਡੀਓ ਅਪਲੋਡ ਕਰਨੀ ਹੈ, ਤੇ ਫਿਰ ਤੁਹਾਡੇ ਕਮੈਂਟਸ ਵੀ ਰੀਡ ਕਰਨੇ ਨੇ ਵੀ ਤੁਸੀਂ ਕੀ ਕਮੈਂਟ ਕੀਤੇ ਨੇ ਵੀਡੀਓ 'ਤੇ। ਉਹ ਮੇਰੇ ਮਾਈਂਡ ਉਧਰ ਬਿਜ਼ੀ ਰਹਿੰਦਾ, ਮੈਨੂੰ ਸਟ੍ਰੈਸ ਵੀ ਨਹੀਂ ਹੁੰਦਾ। ਠੀਕ ਹੈ, ਅੱਛਾ ਚੱਲ ਰਿਹਾ ਸਭ ਕੁਛ YouTube। ਅੱਛਾ, ਮੈਨੂੰ ਬਹੁਤ ਇੰਟਰਸਟ ਹੈ, ਹੁਣ ਮੇਰਾ ਇੰਟਰਸਟ ਬਹੁਤ ਹੋ ਗਿਆ YouTube ਵਿੱਚ, ਅੱਛਾ ਲੱਗਦਾ ਮੈਨੂੰ, ਲੱਗਦਾ ਬਿਜ਼ੀ ਰਹਿੰਦੀ ਹਾਂ, ਵਧੀਆ ਗੱਲ ਹੈ।
ਔਰ ਕਿਤੇ ਨਾ ਕਿਤੇ ਬਿਜ਼ੀ ਰਹੀਏ ਆਪਾਂ, ਫਿਰ ਉਹ ਸਟ੍ਰੈਸ ਤੋਂ ਵੀ ਬਚ ਜਾਂਦੇ ਹੁੰਦੇ। ਬਾਕੀ ਲਾਈਫ ਹੈ, ਅਪਸ ਐਂਡ ਡਾਊਨਸ ਆਉਂਦੇ ਰਹਿੰਦੇ ਨੇ, ਟੈਨਸ਼ਨਾਂ ਕਦੇ ਖਤਮ ਨਹੀਂ ਹੁੰਦੀਆਂ ਹੈਗੀਆਂ, ਕਦੇ ਇੱਧਰੋਂ ਕਦੇ ਉੱਧਰੋਂ ਚੱਲਦਾ ਹੀ ਰਹਿੰਦਾ ਸਭ ਕੁਛ। ਸੋ ਇਹ ਸੀ ਮੇਰੀ youtubejourney, 2020 'ਚ ਮੈਂ ਸ਼ੁਰੂ ਕੀਤੀ ਸੀ, 2025 ਆ ਗਿਆ। ਹੁਣ ਮੈਂ 2 ਸਾਲਾਂ ਤੋਂ ਮੈਂ ਰੈਗੂਲਰ ਹੋਈ ਹਾਂ, ਉਦੋਂ ਪਹਿਲਾਂ ਤਾਂ ਮੈਂ ਰੈਗੂਲਰ ਹੈ ਹੀ ਨਹੀਂ ਸੀਗੀ। ਬ੍ਰੇਕਸ ਬਹੁਤ ਲਈਆਂ, ਲੈਣੀਆਂ ਪੈਂਦੀਆਂ ਨੇ, ਕਈ ਵਾਰ ਟਾਈਮ ਇਹੋ ਜਿਹਾ ਆ ਜਾਂਦਾ ਕਿ ਆਪਾਂ ਨੂੰ ਬ੍ਰੇਕ ਲੈਣੀ ਪੈਂਦੀ ਹੈ। ਸੋ ਇਹ ਸੀ ਮੇਰੀ youtubejourney, ਮੈਂ ਜੋ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਲਿਓ। ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।